ਹਾਂਜੀ ਦੋਸਤੋ, ਕਿਵੇਂ ਹੋ ਸਾਰੇ? Khabar Nama ਚੈਨਲ ਉੱਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ Punjab ਵਿੱਚ ਸ਼ਰੇਆਮ ਗੁੰਡਾਗਰਦੀ ਹੁੰਦੀ ਰਹਿੰਦੀ ਹੈ ਤੇ ਕਈ ਜਗ੍ਹਾ ਤੇ ਗੋਲੀਆਂ ਵੀ ਚਲਾ ਦਿੱਤੀਆਂ ਜਾਂਦੀਆਂ ਨੇ। ਕਿਸੇ ਦਾ ਪੁੱਤ ਤੇ ਕਿਸੇ ਦਾ ਭਾਈ ਬੇਕਸੂਰ ਹੀ ਮਾਰਿਆ ਜਾਂਦਾ ਤੇ ਕਿਤੇ ਇਹ ਕੰਮ ਚੋਰਾਂ ਦਾ ਹੁੰਦਾ ਜਾਂ ਫਿਰ ਲੁੱਟਾਂ ਖੋਹਾਂ ਜਾਂ ਫਿਰ ਨਸ਼ੇ ਪੱਤੇ ਵਾਲਿਆਂ ਦਾ, ਉਹ ਇਹ ਕੰਮ ਬੇਖੌਫ ਕਰ ਦਿੰਦੇ ਨੇ। ਕੱਲ੍ਹ ਦੀ ਹੀ ਗੱਲ ਹੈ, ਪੀਆਰਟੀਸੀ ਬੱਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਦੋ ਚਾਰ ਦਿਨ ਪਹਿਲਾਂ ਛੱਬੀ ਸੈਕਟਰ ਵਿੱਚ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਢੇਰ ਕਰ ਦਿੱਤਾ ਗਿਆ ਸੀ। ਉਸ ਤੋਂ ਪਹਿਲਾਂ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਵਾਰਦਾਤਾਂ ਆਉਂਦੀਆਂ ਹੀ ਰਹਿੰਦੀਆਂ ਨੇ। ਕਈ ਵਾਰ ਕੀ ਹੁੰਦਾ ਕਿ ਕੁਝ ਲੋਕ ਵਿਆਹ ਸ਼ਾਦੀ ਉੱਪਰ ਫਾਇਰਿੰਗ ਕਰਨ ਲੱਗ ਜਾਂਦੇ ਨੇ ਤੇ ਹਵਾਬਾਜ਼ੀ ਦੇ ਚੱਕਰ ਵਿੱਚ ਜਾਂ ਫਿਰ ਸ਼ਰਾਬ ਦੇ ਨਸ਼ੇ ਵਿੱਚ ਗੋਲੀ ਇੱਧਰ ਉੱਧਰ ਚੱਲ ਜਾਂਦੀ ਹੈ ਤੇ ਕੋਈ ਨਾ ਕੋਈ ਬੇਕਸੂਰ ਮਾਰਿਆ ਜਾਂਦਾ ਹੈ। ਹੁਣ ਇਹ ਚੀਜ਼ਾਂ ਨੂੰ ਠੱਲ੍ਹ ਪਾਉਣ ਲਈ Punjab ਪੁਲਿਸ ਨੇ ਬਹੁਤ ਹੀ ਵਧੀਆ ਕਦਮ ਚੁੱਕਿਆ ਕਿ ਪੁਲਿਸ ਦੁਆਰਾ ਸੱਤ ਹਜ਼ਾਰ ਤੋਂ ਵੱਧ ਲਾਇਸੈਂਸ ਕੈਂਸਲ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਵਿੱਚ ਵੀ ਇਸ ਤਰ੍ਹਾਂ ਹੋਇਆ ਸੀ, ਅੱਠ ਸੌ ਤਿੰਨ ਲਾਇਸੈਂਸ ਪੁਲਿਸ ਨੇ ਕੈਂਸਲ ਕੀਤੇ ਸੀ। Punjab ਵਿੱਚ ਕਰੀਬ ਤਿੰਨ ਪੁਆਇੰਟ ਛਿਆਲੀ ਰਜਿਸਟਰਡ ਲਾਇਸੈਂਸ ਨੇ ਤੇ ਦੇਸ਼ ਨਾਲੋਂ ਦਸ ਫੀਸਦੀ ਜ਼ਿਆਦਾ ਲਾਇਸੈਂਸੀ ਹਥਿਆਰ ਨੇ। Punjab ਦੇ ਲੋਕਾਂ ਕੋਲ ਚਾਰ ਪੁਆਇੰਟ ਤਿੰਨ ਲੱਖ ਤੋਂ ਵੱਧ ਰਜਿਸਟਰਡ ਹਥਿਆਰ ਵੀ ਨੇ। ਹੁਣ ਸਰਕਾਰ ਦੁਆਰਾ ਫਿਰ ਤੋਂ ਸਖਤਾਈ ਵਧਾ ਦਿੱਤੀ ਗਈ ਹੈ ਤੇ ਸੂਬਾ ਸਰਕਾਰ ਨੂੰ ਸੱਤ ਹਜ਼ਾਰ ਲਾਇਸੈਂਸ ਰੱਦ ਕਰਨ ਦੀ ਗੁਜ਼ਾਰਿਸ਼ ਕੀਤੀ ਗਈ ਹੈ। ਤੁਸੀਂ Punjab ਸਰਕਾਰ ਦੇ ਇਸ ਫੈਸਲੇ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ? ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਇਹ ਵੀਡੀਓ ਨੂੰ ਆਪਣੇ ਹਥਿਆਰਾਂ ਦਾ ਸ਼ੌਂਕ ਰੱਖਣ ਵਾਲੇ ਮਿੱਤਰ ਨਾਲ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ।